इसका रेट रहेगा 2,85,000 रुपये।
2,85,000 रुपये फाइनल रेट रहेगा या इसमें कोई?
कोई मानतान थोड़ा बहुत करेंगे। इंजन गियर ओके।
ठीक है।
80 पैसे टायर।
80 पैसे टायर, ठीक है।
हाँ जी। RJ number है।
ठीक है।
नाम हो जाएगा, फाइनेंस हो जाएगा।
फाइनेंस भी हो जाएगा।
हाँ जी।
ਠੀਕ ਹੈ ਜੀ।
रेट है जी 2 लाख, इंजन गियर बहुत बढ़िया।
हाँ जी।
इसका रेट रहेगा जी 1,75,000 रुपये।
1,75,000 ਰੁਪਏ।
हाँ जी। DI 60 RX 60 horse power.
ਹਾਂਜੀ।
मॉडल 2013, ਰੇਟ ਹੈ ਜੀ ਇਹਦਾ 3,15,000 ਰੁਪਏ। 2400 ਘੰਟੇ ਜੈਨੂਅਨ ਚੱਲਿਆ, ਨਾਲ ਦੇ ਟਾਇਰ ਹੈ।
ਠੀਕ ਹੈ ਜੀ।
3,40,000 ਰੁਪਏ। 80 ਪੈਸੇ ਟਾਇਰ ਹੈ।
ਹਾਂਜੀ।
ਟੌਪ ਮਾਡਲ ਹੈ, 4 ਸਟਾਰ।
ਠੀਕ ਹੈ।
ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ ਜੀ।
ਰੇਟ ਹੈ ਜੀ ਇਹਦਾ 4.5 ਲੱਖ ਰੁਪਏ। RJ 13 number ਹੈ ਗੰਗਾਨਗਰ ਦਾ।
ਠੀਕ ਆ।
80 ਪੈਸੇ ਟਾਇਰ ਹੈ।
ਠੀਕ ਹੈ ਜੀ।
ਠੀਕ ਹੈ, ਫਾਈਨੈਂਸ ਹੋ ਜਾਊਗਾ ਇਹਦੇ ਉੱਤੇ।
ਓਕੇ ਜੀ।
ਤੇ ਰੇਟ ਹੈ ਇਹਦਾ 2,40,000 ਰੁਪਏ।
2,40,000 ਰੁਪਈਆ।
ਹਾਂਜੀ।
ਠੀਕ ਆ, ਜਾਇਜ਼ ਜਿਹੇ ਰੇਟ ਆ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਤੇ ਅੱਜ ਆਪਾਂ ਪਹੁੰਚੇ ਹਾਂ ਜੀ ਫਿਰ ਤੋਂ ਇੱਕ ਵਾਰ ਪ੍ਰਗਤੀ ਟਰੈਕਟਰਸ ਵਾਲਿਆਂ ਦੇ ਕੋਲ। ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਅਬੋਹਰ ਇਹਨਾਂ ਦਾ ਸ਼ੋਰੂਮ ਆ ਜੀ ਸੀਤੋ ਬਾਈਪਾਸ ਤੇ। ਬਾਈਆਂ ਕੋਲੇ ਬਹੁਤ ਹੀ ਜਾਇਜ਼ ਰੇਟ ਦੇ ਟਰੈਕਟਰ ਹੁੰਦੇ। ਜ਼ਿਆਦਾਤਰ ਟਰੈਕਟਰ ਇਹਨਾਂ ਕੋਲੋਂ ਰਾਜਸਥਾਨ ਨੰਬਰ ਦੇ ਮਿਲਣਗੇ, ਜੋ ਕਿ ਡਾਇਰੈਕਟ ਤੁਹਾਡੇ ਨਾਮ ਹੋ ਜਾਊਗਾ। ਤੇ ਟਰੈਕਟਰ ਬਹੁਤ ਹੀ ਜੈਨੂਅਨ ਤੇ ਬਹੁਤ ਹੀ ਜਾਇਜ਼ ਰੇਟ ਦੇ ਲੱਗਦੇ ਆ ਮੈਨੂੰ। ਬਾਕੀ ਵੀਡੀਓ ਵੇਖ ਕੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਰੇਟ ਦਾ ਫਰਕ ਹੈ ਜਾਂ ਨਹੀਂ ਹੈ। ਸੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਦੱਸਦੇ ਹਾਂ ਤੁਹਾਨੂੰ ਟਰੈਕਟਰਾਂ ਦਾ ਮਾਡਲ ਤੇ ਰੇਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ जी भाई साहब, प्रगति ट्रैक्टर पर आपका स्वागत है। आप कोई भी पुराना ट्रैक्टर लेना हो तो सभी ट्रैक्टर हमारे पास उपलब्ध है।
ठीक है जी।
ये आयशर का खड़ा है जी 485।
ठीक है जी।
मॉडल है 2012।
ठीक है।
80 पैसे टायर है, इंजन गियर बिल्कुल ओके।
ठीक है जी।
RJ number है, इसका रेट रहेगा 2,85,000 रुपये।
2,85,000 रुपये फाइनल रेट रहेगा या इसमें कोई?
कोई मानतान थोड़ा बहुत करेंगे।
ठीक है जी।
ठीक है जी, ट्रैक्टर इंजन गियर का बहुत बढ़िया, गारंटी है अपनी।
ठीक है जी। हाँ जी अमित भाई, अगला ट्रैक्टर कौन सा है हमारे पास?
अगला ट्रैक्टर है जी सोनालिका का DI 745।
ठीक है जी।
मॉडल 2007 है।
ठीक है।
HR number है।
ठीक है जी।
इंजन गियर बहुत बढ़िया।
हाँ जी।
इसका रेट रहेगा जी 1,75,000 रुपये।
1,75,000 ਰੁਪਏ।
ਹਾਂਜੀ।
ਠੀਕ ਆ ਜੀ। ਤੇ ਇੱਕ ਮੈਂ ਤੁਹਾਨੂੰ ਦੱਸਦਾ ਬਾਈ ਕਿ ਜਿੰਨੇ ਵੀ ਬਾਈਆਂ ਕੋਲੇ ਟਰੈਕਟਰ ਹੋਣਗੇ, ਕੋਈ ਇਹ ਨਹੀਂ ਵੀ ਰੰਗ ਪੇਂਟ ਕੀਤਾ ਹੋਊਗਾ, ਹਨਾ ਜੀ?
ਹਾਂ।
ਜਿਵੇਂ ਦੀ ਕੰਡੀਸ਼ਨ ਹੈਗੀ, ਜਿਵੇਂ ਦੇ ਟਾਇਰ ਘਸੇ ਹੋਏ ਆ, ਤਾਂ ਇਹੋ ਜਿਹਾ ਰੇਟ ਹੀ ਤੁਹਾਨੂੰ ਲੱਗੂਗਾ।
ਹਾਂਜੀ।
ਵੀ ਇਹ ਨਹੀਂ ਵੀ ਕੰਡੀਸ਼ਨ ਜਿਵੇਂ ਛੇੜਛਾੜ ਕੋਈ ਨਹੀਂ ਕੀਤੀ ਜਾਂਦੀ ਰੰਗ ਪੇਂਟ ਨਾਲ, ਜਿਵੇਂ ਦਾ ਟਰੈਕਟਰ ਓਰੀਜਨਲ ਹੁੰਦਾ ਉਵੇਂ ਦਾ ਹੀ ਤੁਹਾਨੂੰ ਦਿੱਤਾ ਜਾਂਦਾ ਹੈ। ਤੇ ਅਗਲਾ ਟਰੈਕਟਰ ਬਾਈ ਜੀ?
अगला ट्रैक्टर आ गया जी सोनालिका DI 42 RX।
ਠੀਕ ਹੈ ਜੀ।
मॉडल है 2009।
ਠੀਕ ਹੈ ਜੀ।
इंजन गियर बिल्कुल बढ़िया, जेन्युइन ट्रैक्टर है।
ਠੀਕ ਹੈ ਜੀ।
इसका रेट रहेगा जी 1,90,000 ਰੁਪਏ।
1,90,000 ਰੁਪਇਆ।
ਹਾਂਜੀ।
ਨੰਬਰ ਕਿੱਥੋਂ ਦਾ ਦੱਸਿਆ ਜੀ?
ਰਾਜਸਥਾਨ ਨੰਬਰ, RJ number.
ਨਾਮ ਹੋ ਜਾਊਗਾ?
ਹਾਂ, ਨਾਮ ਹੋ ਜਾਊਗਾ ਜੀ, ਨਾਮ ਹੋ ਜਾਊਗਾ।
ਠੀਕ ਆ, ਵੀ ਜਿਵੇਂ ਪੰਜਾਬ ਦੇ ਵਿੱਚ ਕੋਈ ਭਰਾ ਲੈਂਦਾ, ਸਿੱਧਾ ਹੀ ਨਾਮ ਹੋ ਜਾਊ ਠੀਕ ਆ ਜੀ, ਠੀਕ ਆ।
ਹਾਂਜੀ, ਹਾਂ, ਨਾਮ ਹੋਊਗਾ ਜੀ।
ਸੋ ਦੋਸਤੋ, ਇਹ ਟਰੈਕਟਰ ਨਾਮ ਹੋ ਜਾਊਗਾ, ਬਾਕੀ ਫਾਈਨਲ ਰੇਟ ਨਹੀਂਗਾ। ਜਦੋਂ ਤੁਸੀਂ ਲੈਣ ਆਉਣੇ ਹੋ ਤਾਂ ਮੌਕੇ ਤੇ ਮਾਣ ਤਾਣ ਜਿੰਨਾ ਕਿ ਜਾਇਜ਼ ਹੋਊਗਾ ਬਾਈ ਹੁਣੀ ਜ਼ਰੂਰ ਕਰਨਗੇ। ਤੇ ਇਹਦੇ ਤੋਂ ਅਗਲਾ ਖੜਾ ਜੀ ਮਹਿੰਦਰਾ 475, ਇਹਦੇ ਬਾਰੇ ਦੱਸੋ ਜੀ।
ਮਾਡਲ ਹੈ ਜੀ 2012।
2012 ਮਾਡਲ।
ਹਾਂਜੀ।
ਠੀਕ ਆ ਜੀ।
ਇੰਜਨ ਗੇਅਰ ਓਕੇ।
ਠੀਕ ਆ।
80 ਪੈਸੇ ਟਾਇਰ।
80 ਪੈਸੇ ਟਾਇਰ, ਠੀਕ ਆ ਜੀ।
ਹਾਂਜੀ, RJ number ਹੈ।
ਠੀਕ ਆ।
ਨਾਮ ਹੋ ਜਾਏਗਾ, ਫਾਈਨੈਂਸ ਹੋ ਜਾਏਗਾ।
ਫਾਈਨੈਂਸ ਵੀ ਹੋ ਜਾਊਗਾ?
ਹਾਂਜੀ।
ਠੀਕ ਆ ਜੀ।
ਰੇਟ ਹੈ ਜੀ 2,65,000 ਰੁਪਏ।
2,65,000 ਰੁਪਈਆ ਰੇਟ ਆ ਜੀ ਇਹਦਾ, ਲੋਨ ਹੋ ਜਾਊਗਾ। ਰਾਜਸਥਾਨ ਦਾ ਨੰਬਰ ਆ, ਸਿੱਧਾ ਹੀ ਨਾਮ ਹੋ ਜਾਊਗਾ ਪੰਜਾਬ ਦੇ ਵਿੱਚ, ਕੋਈ NOC ਵਾਲਾ ਚੱਕਰ ਨਹੀਂ ਹੈਗਾ।
ਹਾਂਜੀ।
ਡਾਇਰੈਕਟ ਨਾਮ ਹੋ ਜਾਊਗਾ ਜੀ ਟਰੈਕਟਰ ਇਹ। ਇਸ ਤੋਂ ਅਗਲਾ ਆ ਗਿਆ ਜੀ ਮਹਿੰਦਰਾ 265।
ਹਾਂਜੀ, ਆਹ 99 ਮਾਡਲ ਹੈ ਜੀ।
ਠੀਕ ਆ ਜੀ।
RJ number ਹੈ।
ਠੀਕ ਆ।
1.25 ਲੱਖ ਰੁਪਏ ਰੇਟ ਹੈ ਇਹਦਾ।
1.25 ਲੱਖ ਰੁਪਈਆ, RJ number, 99 model. ਤੇ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮਗਰਾੜ ਟਰੈਕਟਰ ਦੇ ਲੱਗੇ ਹੋਏ ਆ, ਬਾਕੀ ਅੱਗੋਂ ਜਿਵੇਂ ਵੀ ਆ ਸ਼ੋਅ ਦਾ ਰੰਗ ਪੇਂਟ ਜੈਨੂਅਨ ਪਿਆ ਜੀ।
ਜੈਨੂਅਨ ਹੈ ਵਧੀਆ।
ਹਾਂਜੀ, ਅਗਲਾ ਆ ਗਿਆ ਜੀ 368।
368 ਮਾਡਲ 2013।
ਠੀਕ ਆ ਜੀ।
RJ 13 number ਹੈ ਗੰਗਾਨਗਰ ਦਾ।
ਠੀਕ ਆ।
80 ਪੈਸੇ ਟਾਇਰ ਹੈ।
ਠੀਕ ਆ ਜੀ।
ਠੀਕ ਹੈ, ਫਾਈਨੈਂਸ ਹੋ ਜਾਊਗਾ ਇਹਦੇ ਉੱਤੇ।
ਓਕੇ ਜੀ।
ਤੇ ਰੇਟ ਹੈ ਇਹਦਾ 2,40,000 ਰੁਪਏ।
2,40,000 ਰੁਪਈਆ।
ਹਾਂਜੀ।
ਠੀਕ ਆ, ਜਾਇਜ਼ ਜਿਹੇ ਰੇਟ ਆ ਦੋਸਤੋ, ਕੋਈ ਜ਼ਿਆਦਾ ਨਹੀਂ ਹੈਗਾ। ਤੇ ਹਾਂਜੀ, ਜੈਨੂਅਨ ਟਰੈਕਟਰ ਆ ਸਾਰਾ।
ਹੈ ਜਿਹੜਾ ਸਾਰਾ ਜੈਨੂਅਨ ਹੈ।
ਅਗਲਾ ਆ ਗਿਆ ਜੀ ਸੋਨਾਲੀਕਾ 60।
ਸੋਨਾਲੀਕਾ DI 60 RX, 60 horse power.
ਹਾਂਜੀ।
ਮਾਡਲ 2013।
ਠੀਕ ਆ ਜੀ।
RJ 13 number ਹੈ।
ਠੀਕ ਆ।
ਠੀਕ ਹੈ ਜੀ, ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ, ਲੋਨ ਹੋ ਜਾਊਗਾ ਇਹਦੇ ਉੱਤੇ।
ਠੀਕ ਆ ਜੀ।
ਰੇਟ ਹੈ ਜੀ ਇਹਦਾ 3,15,000 ਰੁਪਏ।
3,15,000 ਰੁਪਈਆ ਰੇਟ ਆ। ਟਾਇਰ ਟਰੈਕਟਰ ਦੇ ਹੋਣਗੇ 35 40 ਪੈਸੇ?
35-40 ਪੈਸੇ ਟਾਇਰ ਹੈ ਜੀ।
ਠੀਕ ਆ, ਟਾਇਰ ਪਾਉਣੇ ਪੈਣੇ, ਬਾਕੀ ਸਾਰਾ ਕੰਮ ਓਕੇ ਜੀ।
ਬਾਕੀ ਬਿਲਕੁਲ ਓਕੇ ਹੈ ਜੀ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਟਰੈਕਟਰ ਹੈ।
ਟੌਪ ਮਾਡਲ ਟਰੈਕਟਰ ਹੈ ਜੀ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਰੇਟ ਇੱਕ ਵਾਰੀ ਫਿਰ ਦੱਸ ਦਿਓ ਜੀ।
3,15,000 ਰੁਪਏ।
3,15,000 ਰੁਪਈਆ। 3 ਕੁ ਲੱਖ ਦਾ ਹੋ ਜੂ ਮੌਕੇ ਤੇ?
3.10 ਦਾ ਕੋਈ ਕਰ ਦਿਆਂਗੇ ਮਾਣ ਤਾਣ।
ਚਲੋ, 3.10 ਦਾ ਕਹਿੰਦੇ, ਬਾਕੀ ਹੋ ਜਾਊਗਾ ਜੀ 3 ਲੱਖ ਰੁਪਈਏ ਦਾ ਜੇ ਤੁਸੀਂ ਲੈਣ ਆਉਣੇ ਹੋ ਤਾਂ। ਕੋਈ ਨਹੀਂ, ਖਿੱਚ ਧੂਹ ਕੇ ਕਰਾ ਦਾਂਗੇ ਜੀ। ਤੇ ਇਹ ਤੋਂ ਅਗਲਾ ਆ ਗਿਆ ਜੀ ਸਵਰਾਜ 855।
ਸਵਰਾਜ 855 ਮਾਡਲ 2015।
ਠੀਕ ਆ ਜੀ।
80 ਪੈਸੇ ਟਾਇਰ ਹੈ।
ਹਾਂਜੀ।
ਟੌਪ ਮਾਡਲ ਹੈ, 4 ਸਟਾਰ। ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ ਜੀ। ਠੀਕ ਆ ਜੀ।
ਰੇਟ ਹੈ ਜੀ ਇਹਦਾ 4.5 ਲੱਖ ਰੁਪਏ।
4.5 ਲੱਖ ਰੁਪਈਆ। ਮਾਡਲ ਕਿੰਨਾ ਦੱਸਿਆ ਜੀ?
2015।
2015।
ਹਾਂਜੀ, 4 ਸਟਾਰ, ਸਾਰਾ ਜੈਨੂਅਨ ਟਰੈਕਟਰ ਹੈ, ਇੰਜਨ ਗੇਅਰ ਬਿਲਕੁਲ ਓਕੇ।
ਠੀਕ ਆ ਜੀ, ਟਰੈਕਟਰ ਕਰੋ ਜੀ ਚੈੱਕ।
ਫਾਈਨੈਂਸ ਹੋ ਜਾਊਗਾ।
ਹਾਂਜੀ, ਡਾਊਨ ਪੇਮੈਂਟ ਕਿੰਨੀ ਕੁ ਬਣੂਗੀ ਇਹਦੀ?
ਲਗਭਗ 3.5 ਲੱਖ ਰੁਪਏ ਫਾਈਨੈਂਸ ਹੋ ਜਾਊਗਾ ਜੀ ਉੱਤੇ।
3.5 ਲੱਖ ਰੁਪਏ ਦਾ ਫਾਈਨਾਂਸ ਹੋ ਜਾਊਗਾ।
ਹਾਂਜੀ।
ਠੀਕ ਆ ਜੀ। ਇਸ ਤੋਂ ਅੱਗੇ ਖੜਾ ਜੀ ਇੰਡੋ ਫਾਰਮ 2042।
ਹਾਂਜੀ, 2042, 2021 ਮਾਡਲ।
ਠੀਕ ਆ।
ਡਬਲ ਕਲਚ ਹੈ, ਤੇਲ ਬ੍ਰੇਕ ਹੈ, ਨਵੇਂ ਵਰਗਾ ਟਰੈਕਟਰ ਹੈ ਬਿਲਕੁਲ।
ਹਾਂਜੀ, ਮੈਂ ਸਹੀ ਦੱਸਾਂ ਤਾਂ ਮੈਂ 22 23 ਮਾਡਲ ਸਮਝਿਆ ਸੀਗਾ ਵੀ 23 ਕੁ ਮਾਡਲ ਹੋਊਗਾ।
2400 ਘੰਟੇ ਜੈਨੂਅਨ ਚੱਲਦਾ ਚੱਲਿਆ, ਨਾਲ ਦੇ ਟਾਇਰ ਹੈ।
ਠੀਕ ਆ ਜੀ।
3,40,000 ਰੁਪਏ।
3,40,000 ਰੁਪਏ ਦੋਸਤੋ।
2021 ਮਾਡਲ ਹੈ, ਨਵੇਂ ਵਰਗਾ ਟਰੈਕਟਰ।
ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਛੋਟੇ ਕੰਮ ਵਾਸਤੇ ਬਹੁਤ ਵਧੀਆ ਟਰੈਕਟਰ ਹੈ, ਜਿਵੇਂ ਮਰਜ਼ੀ ਚਲਾਓ, ਤੇਲ ਦਾ ਖਰਚਾ ਵੀ ਘੱਟ। ਇਹ ਟਰੈਕਟਰ ਖੜੇ ਹੁੰਦੇ ਆ ਜੀ ਇੱਥੇ ਹਾਂ, ਸੀਤੋ ਬਾਈਪਾਸ।
ਸੀਤੋ ਬਾਈਪਾਸ ਜੋਨ। ਹਾਂਜੀ, ਜੌਨ ਡੀਅਰ ਏਜੰਸੀ ਦੇ ਨੇੜੇ।
ਠੀਕ ਆ।
ਪਰਗਤੀ ਟਰੈਕਟਰ ਅਬੋਹਰ।
ਹਾਂਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
9463428829।
ਠੀਕ ਆ ਜੀ।
ਵਿਪੁਲ ਕੁਮਾਰ, ਅਬੋਹਰ।
ਇਸ ਪੂਰਾ ਹਫਤਾ ਇੱਥੇ ਹੁੰਦੇ ਟਰੈਕਟਰ?
ਹਾਂ, ਇੱਥੇ ਹੀ ਹੁੰਦੇ ਆ ਜੀ।
ਠੀਕ ਹੈ ਜੀ।
ਬਾਕੀ 15-20 ਟਰੈਕਟਰ ਹੋਰ ਵੀ ਖੜੇ ਆ ਪਰਲੀ ਦੁਕਾਨ।
ਹਾਂ, ਉਹ ਅੰਦਰ ਖੜੇ ਆ ਜੀ।
ਹਾਂਜੀ।
ਤੇ ਬਾਕੀ ਤੁਸੀਂ ਨੰਬਰ ਤੇ ਕਾਲ ਲਾਓਗੇ ਜਦੋਂ ਤਾਂ ਉਹਨਾਂ ਟਰੈਕਟਰਾਂ ਬਾਰੇ ਵੀ ਪੁੱਛ ਸਕਦੇ ਹੋ। ਮਾੜਾ ਟਰੈਕਟਰ ਦੱਸ ਦਿਓ ਜੀ ਕਿਹੜੇ ਕਿਹੜੇ ਖੜੇ ਆ ਵਗੈਰਾ। ਕੋਈ ਗੱਲ ਨਹੀਂ, ਆਪਾਂ ਜਦੋਂ ਤੁਹਾਨੂੰ ਫੋਨ ਆਊ ਦੱਸ ਦਿਓ। ਵੈਸੇ ਦੱਸ ਦਿਓ ਵੀ ਆਪਣੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਖੜੇ ਆ।
ਹੋਰ ਜੀ, HMT 40 ਬਾਈ ਖੜਾ ਹੈ, 2008 ਮਾਡਲ।
ਠੀਕ ਹੈ ਜੀ।
HMT 35 ਬਾਈ ਦੋ ਟਰੈਕਟਰ ਖੜੇ ਹੈ, 2012 ਮਾਡਲ।
ਠੀਕ ਹੈ ਜੀ।
ਠੀਕ ਹੈ ਜੀ। ਤੇ ਅਰਜੁਨ 605 ਨੋਵਾ ਖੜਾ ਹੈ, 2017 ਮਾਡਲ।
ਠੀਕ ਹੈ ਜੀ।
ਕੈਬਿਨ ਵਾਲਾ।
ਠੀਕ ਆ।
ਤੇ 575 ਖੜਾ ਹੈ, 97 ਮਾਡਲ।
ਠੀਕ ਆ ਜੀ।
93 ਮਾਡਲ ਫੋਰਡ ਖੜਾ ਹੈ।
ਠੀਕ ਆ।
ਐਂਡੋ ਫਾਰਮ ਖੜਾ ਹੈ 3032।
ਠੀਕ ਆ ਜੀ।
ਹੋਰ ਵੀ ਕਈ ਟਰੈਕਟਰ ਖੜੇ ਹੈ।
ਬਾਈ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਖੜੇ ਆ ਤੇ ਇਹਨਾਂ ਦਾ ਜਿਹੜਾ ਰੇਟ ਆ ਜਾਂ ਹੋਰ ਟਰੈਕਟਰਾਂ ਬਾਰੇ ਤਾਂ ਉਹ ਤੁਹਾਨੂੰ ਫੋਨ ਕਰਕੇ ਪਤਾ ਕਰ ਲੈਣ।
ਹਾਂਜੀ, ਰੇਟ ਜਮਾ ਜਾਇਜ਼ ਹੋਊਗਾ ਜੀ।
ਠੀਕ ਆ ਜੀ। ਸੋ ਦੋਸਤੋ, ਇਹ ਖੜੇ ਸੀ ਟਰੈਕਟਰ ਬਾਈ ਹੋਣਾਂ ਕੋਲੇ। ਮੈਨੂੰ ਤਾਂ ਟਰੈਕਟਰ ਬਹੁਤ ਜਾਇਜ਼ ਰੇਟ ਦੇ ਵਿੱਚ ਲੱਗਿਆ। ਬਾਕੀ ਤੁਸੀਂ ਫੋਨ ਤੇ ਗੱਲ ਕਰਕੇ ਤੇ ਇਹਨਾਂ ਟਰੈਕਟਰਾਂ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਠੀਕ ਆ ਬਾਈ ਜੀ।
ठीक जी, धन्यवाद आपका दुकान पर आने के लिए।
ਧੰਨਵਾਦ। ਠੀਕ ਹੈ ਜੀ।